ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਸੰਤ ਅਵਤਾਰ ਦਾਸ, ਪਿੰਡ ਚਹੇੜੂ, ਡੇਰਾ ਮਹੰਤ ਬਾਬਾ ਬਸੰਤ ਰਾਮ ਜੀ ਅਤੇ ਮਹੰਤ ਬਾਬਾ ਦੌਲਤ ਰਾਮ ਜੀ ਦੇ ਡੇਰੇ ਵੱਲੋਂ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ, ਜਿਨ੍ਹਾਂ ਦਾ ਕਿ ਕੱਲ੍ਹ ਸ਼ਹੀਦੀ ਸਮਾਗਮ ਡੇਰਾ ਬੱਲਾ ਵਿਖੇ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ ਅਤੇ ਅੱਜ ਸਤਿਕਾਰਯੋਗ 108 ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ, ਜਿਨ੍ਹਾਂ ਦਾ ਕਿ 19ਵਾਂ ਬਰਸੀ ਸਮਾਗਮ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਡੇਰੇ ਵਿਖੇ ਮਨਾਇਆ ਜਾ ਰਿਹਾ ਹੈ। ਸਤਿਕਾਰਯੋਗ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਦੀ ਰਹਿਬਰੀ ਬਾਣੀ ਹੇਠ ਅਤੇ ਅੰਮ੍ਰਿਤਮਈ ਬਾਣੀ ਦੀ ਛਤਰ ਛਾਇਆ ਹੇਠ ਸੋ ਦਾਸ ਆਪਣੇ ਵੱਲੋਂ, ਆਪਣੇ ਡੇਰੇ ਵੱਲੋਂ ਅਤੇ ਆਪਣੇ ਨਗਰ ਪਿੰਡ ਚਹੇੜੂ ਵੱਲੋਂ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਅਤੇ ਬ੍ਰਹਮਲੀਨ 108 ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ, ਦੋਹਾਂ ਹੀ ਮਹਾਂਪੁਰਸ਼ਾਂ ਨੂੰ ਕੋਟਨ ਕੋਟਨ ਧੰਨਵਾਦ ਕਰਦਾ ਹਾਂ, ਕੋਟਨ ਕੋਟਨ। ਸੋ ਇਹਨਾਂ ਮਹਾਂਪੁਰਸ਼ਾਂ ਨੇ ਆਪਣੇ ਕੌਮ ਦੀ ਖਾਤਰ, ਆਪਣੇ ਦੇਸ਼ ਦੀ ਖਾਤਰ ਕੁਰਬਾਨੀਆਂ ਦਿੱਤੀਆਂ ਨੇ। ਸੋ ਦਾਸ ਆਪਣੇ ਵੱਲੋਂ ਸਤਿਕਾਰਯੋਗ ਸੰਤ ਰਾਮਾਨੰਦ ਮਹਾਰਾਜ ਜੀ, ਸਤਿਕਾਰਯੋਗ ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ, ਇਹਨਾਂ ਦੀ ਬਰਸੀ ਸਮਾਗਮ ਤੇ ਸ਼ਰਧਾ ਦੇ ਫੁੱਲ ਅਰਪਣ ਕਰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।